ਸਨਕ ਸਨੰਦ ਮਹੇਸ਼ ਸੇਖ ਨਾਗ ਤੇਰੋ ਮਰਮ ਨ ਜਾਣਾ। ਤਾਂ ਭਗਤ ਕਬੀਰ ਜੀ ਕਹਿੰਦੇ, ਗੁਰਮੁਖ ਪਿਆਰਿਓ, ਸਨਕ, ਸਨੰਦਨ, ਸਨਾਤਨ ਤੇ ਸੰਤ ਕੁਮਾਰ, ਇਹ ਚਾਰ ਪੁੱਤਰ ਬ੍ਰਹਮਾ ਦੇ ਹੋਏ ਨੇ। ਹਿੰਦੂ ਮਤ ਨੂੰ ਪੰਡਤ ਨੂੰ ਸਮਝਾਉਂਦਿਆਂ, ਸੰਗਤ ਨੂੰ ਦੁਬਿਧਾ ਚੋਂ ਕੱਢਦਿਆਂ ਹੋਇਆਂ ਭਗਤ ਜੀ ਕਹਿੰਦੇ, ਇਹ ਚਾਰੇ ਨਾਮ ਬ੍ਰਹਮਾ ਦੇ ਪੁੱਤਰ ਦੇ ਨੇ ਤੇ ਪਰਮੇਸ਼ਰ ਦੇ ਜਸ ਗਾਇਨ ਕਰਨ ਵਿੱਚ ਸਮਾਨ ਇਹ ਸਮਾ ਗਏ। ਇਹ ਇੰਨੀ ਭਗਤੀ ਕੀਤੀ ਚਾਰਾਂ ਪੁੱਤਰਾਂ ਨੇ ਹੀ, ਪਰ ਮਹੇਸ਼ ਸ਼ਿਵ ਜੀ ਗਾਇਨ ਕਰਨ ਵਿੱਚ ਸਮਾ ਰਹੇ ਨੇ। ਸ਼ੇਖ ਨਾਗ ਜਿਹੜਾ ਰੋਜ਼ ਦਸ ਹਜ਼ਾਰ ਸਵਾਸ ਲੈਂਦਾ, ਉਹਦੇ ਤੋਂ ਵੀ ਉਸਦੇ ਪਰਮਾਤਮਾ ਦੇ ਗੁਣਾਂ ਦਾ ਅੰਤ ਨਹੀਂ ਪਾਇਆ। ਉਹ ਹਰ ਸਾਹ ਦੇ ਨਾਲ ਨਵਾਂ ਨਾਮ ਲੈ ਕੇ ਪਰਮਾਤਮਾ ਨੂੰ ਚੇਤੇ ਕਰਦਾ। ਪਰ ਇਹਨਾਂ ਸਾਰਿਆਂ ਵਿੱਚੋਂ ਕਿਸੇ ਨੇ ਵੀ ਮੇਰੇ ਅੱਲਾ ਦਾ, ਮੇਰੇ ਖੁਦਾ ਦਾ, ਮੇਰੇ Waheguru ਦਾ, ਮੇਰੇ ਰਾਮ ਦਾ, ਗੁਰਮੁਖ ਪਿਆਰਿਓ, ਕਿਸੇ ਨੇ ਵੀ ਅੰਤ ਨਹੀਂ ਪਾਇਆ। ਇਹਨਾਂ ਦੀ ਤਪੱਸਿਆ, ਇਹਨਾਂ ਦਾ ਜਪ ਤਪ ਬਹੁਤ ਜ਼ਿਆਦਾ ਵੱਡਾ ਸੀ ਸੰਸਾਰੀ ਦੁਨੀਆ ਦੇ ਨਾਲੋਂ। ਪਰ ਭਗਤ ਜੀ ਕਹਿੰਦੇ, ਇਹਨਾਂ ਵਿੱਚੋਂ ਕੋਈ ਵੀ ਉਸ ਪਰਮਾਤਮਾ ਦੀ ਹੋਂਦ ਨੂੰ ਪਰਖ ਨਹੀਂ ਸਕਿਆ, ਉਹਦਾ ਅੰਤ ਨਹੀਂ ਪਾ ਸਕਿਆ ਵੀ ਕਿੱਥੋਂ ਸ਼ੁਰੂ ਹੁੰਦਾ ਹੈ ਤੇ ਕਿੱਥੇ ਖਤਮ ਹੁੰਦਾ। ਬ੍ਰਹਮਾਦਿਕ ਸਨਕਾਦਿਕ ਸਨਕ ਸਨੰਦਨ ਸਨਾਤਨ ਸੰਤ ਕੁਮਾਰ ਤਿਨ ਕੋ ਮਹਿਲ ਦੁਲ ਭਾਵੋ, ਅਗਮ ਅਗਮ ਅਗਾਧ ਬੋਧ ਬੋਧ ਕੀਮਤ ਪਰੇ ਨਾ ਪਾਵੋ। ਕਹਿੰਦੇ ਕਿ ਇਹਨਾਂ ਨੇ ਵੀ ਅੰਤ ਨਹੀਂ ਪਾਇਆ ਪਰਮਾਤਮਾ ਦਾ, ਜਿਹੜੇ ਹਰ ਸਾਹ ਦੇ ਨਾਲ ਪਰਮਾਤਮਾ ਦਾ ਨਵਾਂ ਨਾਮ ਲੈਂਦੇ, ਕੋਈ ਵੀ ਸਵਾਸ ਬਿਰਥਾ ਨਹੀਂ ਜਾਂਦਾ। ਰੱਬ ਦੇ ਭਾਣੇ 'ਚ ਰਹਿਣ ਵਾਲੇ, ਰੱਬ ਨੂੰ ਹਾਜ਼ਰ ਨਾਜ਼ਰ ਸਮਝਣ ਵਾਲੇ, ਇਹ ਜਿਹੀ ਰੂਹਾਂ ਨੇ ਵੀ ਉਸ ਪਰਮਾਤਮਾ ਦਾ ਭੇਦ ਨਹੀਂ ਪਾਇਆ ਕਿ ਪਰਮਾਤਮਾ ਕਿੱਥੋਂ ਸ਼ੁਰੂ ਹੁੰਦਾ, ਪਰਮਾਤਮਾ ਦੇ ਰੰਗ, ਕੁਦਰਤ ਦੇ ਰੰਗ ਕਿੱਦਾਂ ਦੇ ਨੇ, ਕੁਦਰਤ ਕਿੱਥੋਂ ਤੱਕ ਅੰਤ ਹੈ, ਪਰ ਕਿਸੇ ਨੂੰ ਵੀ ਭੇਦ ਨਹੀਂ ਪਿਆ। ਉਸ Waheguru ਪਰਮੇਸ਼ਰ ਦਾ ਅੱਜ ਤੱਕ ਕੋਈ ਵੀ ਅੰਤ ਨਹੀਂ ਪਾ ਸਕਿਆ। Waheguru ਬੇਅੰਤ ਹੈ। ਮਹਿਮਾ ਨਾ ਜਾਣੈ ਵੇਦ, ਬ੍ਰਹਮੈ ਨਹੀਂ ਜਾਣੈ ਭੇਦ, ਅਵਤਾਰ ਨਾ ਜਾਣੈ ਅੰਤ, ਪਰਮੇਸ਼ਰ ਪਾਰ ਬ੍ਰਹਮ ਬੇਅੰਤ। ਕਹਿੰਦੇ ਸਾਰਿਆਂ ਤੋਂ ਪਰੇ ਪਰਮੇਸ਼ਰ ਹੈ, ਸਭ ਨਾਲੋਂ ਵੱਡਾ ਹੈ, ਸਭ ਨਾਲੋਂ ਛੋਟਾ ਆਕਾਰ ਵੀ ਹੈ। ਪਰ ਬੜੇ ਬੜੇ ਗ੍ਰੰਥ ਪੜ੍ਹਨ ਵਾਲੇ, ਬੜੇ ਬੜੇ ਵੇਦ ਲਿਖਣ ਵਾਲੇ, ਬੜੇ ਬੜੇ ਜਪੀ ਤਪੀ ਸੰਨਿਆਸੀ, ਰਿਸ਼ੀ ਮੁਨੀ, ਬ੍ਰਹਮੇ ਵਰਗੇ, ਕਹਿੰਦੇ ਕਿਸੇ ਨੂੰ ਇਹਦਾ ਅੰਤ ਨਹੀਂ ਆਇਆ, ਕਿਸੇ ਨੇ ਭੇਦ ਨਹੀਂ ਪਾਇਆ ਪਰਮਾਤਮਾ ਦਾ। ਕਈ ਕਈ ਦਸ ਦਸ ਹਜ਼ਾਰ ਸਾਲ ਤਪੱਸਿਆ ਕਰਨ ਵਾਲੇ ਬਾਲਮੀਕ ਵਰਗੇ ਜਤੀ ਰਿਸ਼ੀ ਮੁਨੀ, ਪਰ ਕਿਸੇ ਨੂੰ ਵੀ ਉਹ ਪਰਮਾਤਮਾ ਦਾ ਭੇਦ ਨਹੀਂ ਪਿਆ। ਜਿੰਨਾ ਇਹਦੇ ਨਾਲ ਪ੍ਰੇਮ ਕੀਤਾ, ਉਨਾ ਹੀ ਪ੍ਰੇਮ ਵੱਧਦਾ ਗਿਆ, ਖੋਜ ਹੋਰ ਵੱਧਦੀ ਗਈ। ਇਹ ਸਮੁੰਦਰ ਦੀ ਨਿਆਈ ਹੈ। ਸਤਿਗੁਰ ਨੇ ਇਹਦਾ ਅੰਤ ਤੇ ਲਿਖ ਦਿੱਤਾ, ਗੁਰੂ ਸਮੁੰਦ ਨਦੀ ਸਭ ਸਿੱਖੀ ਜਿਤ ਨਹਾਤੇ ਵਡਿਆਈ। ਕਹਿੰਦੇ ਗੁਰੂ ਸਮੁੰਦਰ ਦੀ ਤਰ੍ਹਾਂ ਹੈ, ਪ੍ਰਮਾਤਮਾ ਹੈ ਜਿਹੜਾ ਇਹ ਸਮੁੰਦਰ ਦੀ ਤਰ੍ਹਾਂ। ਹੁਣ ਸਮੁੰਦਰ ਦੇ ਵਿੱਚੋਂ ਕਿੰਨੇ ਪਦਾਰਥ ਨਿਕਲਦੇ ਆ, ਸੋਨਾ, ਚਾਂਦੀ, ਹੋਰ ਗੈਸਾਂ, ਕੀ ਕੁਛ ਸਾਇੰਸ ਕੱਢ ਰਹੀ ਹੈ, ਉਹਦੀ ਪੜਤਾਲ ਕਰੀ ਜਾ ਰਹੀ ਹੈ, ਉਹਦੀ ਗਹਿਰਾਈ ਦਾ ਅੰਤ ਨਹੀਂ ਪਾਇਆ ਹਜੇ ਤੱਕ ਕਿਸੇ ਨੇ ਵੀ ਕਿੰਨਾ ਕੁ ਥੱਲੇ ਨੂੰ ਡੂੰਘਾ ਗਹਿਰਾ ਹੈ। ਜਿੰਨੇ ਵੀ ਪਦਾਰਥ ਨਿਕਲਦੇ ਨੇ ਸਾਰੇ ਸਮੁੰਦਰ ਦੇ ਪਦਾਰਥ ਤਲ ਚੋਂ ਨਿਕਲ ਰਹੇ ਨੇ। ਰੋਜ਼ ਨਵੀਂ ਖੋਜ ਕਰਦੇ ਨੇ, ਰੋਜ਼ ਨਵੀਂ ਖੁਦਾਈ ਹੁੰਦੀ ਹੈ, ਨਵੀਂ ਗਹਿਰਾਈ ਤੱਕ ਜਾਂਦੇ ਨੇ। ਤਾਂ ਪਾਤਸ਼ਾਹ ਜੀ ਕਹਿੰਦੇ ਭਾਈ ਇਸੇ ਤਰ੍ਹਾਂ ਪਰਮਾਤਮਾ ਹੈ, ਜਿੰਨਾ ਕੁ ਕੋਈ ਜਪ ਤਪ ਸੇਵਾ ਸਿਮਰਨ ਕਰਦਾ ਉਹਨੂੰ ਉਨਾ ਕੁ ਸੋਝੀ ਮਿਲ ਜਾਂਦੀ ਹੈ, ਪਰ ਉਹ ਇਹ ਤੋਂ ਬਹੁਤ ਪਰੇ ਹੈ। ਉਹਦੀ ਤਾਕਤ ਹੈ ਜਿਹੜੀ, ਉਹ ਮਿਹਰਬਾਨ ਹੈ ਜਿਹੜਾ, ਉਹ ਆਪਣੀ ਸਮਰੱਥਾ ਤੋਂ, ਸਾਡੀ ਸੋਚ ਤੋਂ ਬਹੁਤ ਜ਼ਿਆਦਾ ਅੱਗੇ ਤੱਕ ਹੈ। ਅਸੀਂ ਉੱਥੇ ਤੱਕ ਸੋਚ ਨਹੀਂ ਸਕਦੇ। ਉਹ ਪਰਮੇਸ਼ਰ, ਪੀਰ, ਪੈਗੰਬਰ, ਬ੍ਰਹਮਾ, ਮਿਸ਼ਨ, ਕਹਿੰਦੇ ਕੋਈ ਵੀ ਉਹਦਾ ਅੰਤ ਨਹੀਂ ਪਾ ਸਕਿਆ। ਜਿਹੜਾ ਵੀ ਉਹਦੀ ਖੋਜ ਕਰਨ ਗਿਆ, ਉਹਦਾ ਅੰਤ ਪਾਉਣ ਗਿਆ, ਉਹ ਉਹਦੇ ਰੂਪ ਦਾ ਹੀ ਹੋ ਕੇ ਰਹਿ ਗਿਆ, ਉਹਨੇ ਦੱਸਿਆ ਹੀ ਨਹੀਂ ਹੈ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਐ। ਕਹਿੰਦੇ ਜਿਸ ਤਰ੍ਹਾਂ ਹੁਣ ਕਿਸੇ ਗੁੰਗੇ ਬੱਚੇ ਨੂੰ, ਬੰਦੇ ਨੂੰ ਗੁੜ ਖਵਾ ਕੇ, ਮਠਿਆਈ ਖਿਲਾ ਕੇ ਪੁੱਛੀਏ ਵੀ ਭਾਈ ਮਠਿਆਈ ਖੱਟੀ ਸੀ ਜਾਂ ਕੜਵੀ ਹੈ, ਤਾਂ ਭਗਤ ਜੀ ਕਹਿੰਦੇ ਉਹ ਕੁਛ ਨਹੀਂ ਦੱਸੇਗਾ। ਜਿਹੜਾ ਵੀ ਪਰਮਾਤਮਾ ਦਾ ਅੰਤ ਪਾਉਣ ਗਿਆ, ਉਹ ਕਿਸੇ ਨੂੰ ਭੇਦ ਨਹੀਂ ਆਇਆ, ਉਹਦੇ ਖੋਜ ਵਿੱਚ ਹੀ ਖੋ ਗਿਆ। ਉਹਦਾ ਰੂਪ ਹੋ ਕੇ ਸੰਸਾਰ ਤੋਂ ਚਲੇ ਗਿਆ, ਪਰ ਉਹਨੂੰ ਅੰਤ ਨਹੀਂ ਮਿਲਿਆ ਫਿਰ ਵੀ ਉਸਦਾ। ਨਾਭ ਕਮਲ ਤੇ ਬ੍ਰਹਮਾ ਉਪਜੇ ਵੇਦ ਪੜ੍ਹੇ ਮੁਖ ਕੰਠ ਸਵਾਰ। ਬ੍ਰਹਮਾ ਨੇ ਵੇਦ ਲਿਖੇ, ਪੁਰਾਤਨ ਵੇਦ ਹਿੰਦੂ ਮਤ ਦੇ ਚਾਰ ਵੇਦ ਹੋਏ ਨੇ। ਕਹਿੰਦੇ ਉਹ ਚਾਰੇ ਵੇਦ ਹੋਏ, ਪਰ ਬ੍ਰਹਮਾ ਦਾ ਕੋਈ ਮਾਂ ਨਹੀਂ, ਕੋਈ ਪਿਓ ਨਹੀਂ ਹੈ। ਕਮਲ ਦੇ ਫੁੱਲ ਦੇ ਵਿੱਚੋਂ, ਗੰਦਗੀ ਦੇ ਵਿੱਚੋਂ ਪੈਦਾ ਹੋਇਆ ਬ੍ਰਹਮਾ। ਫਿਰ ਬ੍ਰਹਮਾ ਦੇ ਅੱਗੇ ਚਾਰ ਪੁੱਤਰ ਹੋਏ, ਸਨਕ, ਸਨਾਤਨ, ਮਹੇਸ਼। ਕਹਿੰਦੇ ਚਾਰੇ ਤੇ ਆਪ ਬ੍ਰਹਮਾ। ਕਿਸੇ ਨੂੰ ਵੀ Waheguru ਦਾ ਅੰਤ ਨਹੀਂ ਲੱਭਿਆ। ਐਂਡ ਤੱਕ ਜਾਣਾ ਚਾਹੁੰਦੇ ਸੀ, ਕਿਸੇ ਨੂੰ ਕੋਈ ਭੇਦ ਹੀ ਨਹੀਂ ਪਿਆ ਪਰਮਾਤਮਾ ਦਾ ਵੀ ਪਰਮਾਤਮਾ ਕਿੱਥੇ ਕੁ ਤੱਕ ਹੈ। ਸੰਤ ਸੰਗਤ ਰਾਮ ਹਿਰਦੈ ਵਸਾਈ। ਕਹਿੰਦੇ ਉਹ ਲੱਭਦਾ ਕਿੱਥੋਂ ਆ, ਮਿਲਦਾ ਕਿੱਥੋਂ ਆ? ਕਬੀਰ ਜੀ ਕਹਿੰਦੇ ਭਾਈ ਗੁਰਮੁਖ ਪਿਆਰਿਆਂ ਦੀ ਸੰਗਤ ਦੇ ਵਿੱਚੋਂ, ਜਿੱਥੇ ਰੱਬ ਦੇ ਪਿਆਰੇ ਬੈਠ ਕੇ ਨਾਮ ਜਪਦੇ ਨੇ, ਉੱਥੇ ਉਸ ਪਰਮਾਤਮਾ ਦਾ ਵਾਸਾ ਹੈ। ਉਹ Waheguru ਉੱਥੇ ਟਿਕਿਆ ਹੋਇਆ ਹੈ। ਉਹਨੂੰ ਮੰਦਰਾਂ ਦੇ ਵਿੱਚ, ਮਸੀਤਾਂ ਦੇ ਵਿੱਚ, ਵੱਡਿਆਂ ਘਰਾਂ ਦੇ ਵਿੱਚ ਆਪਾਂ ਲੱਭਦੇ ਫਿਰਦੇ ਆ, ਪਹਾੜਾਂ 'ਚ ਜਾ ਜਾ ਕੇ, ਪਰ ਉਹ ਕਿਤੇ ਨਹੀਂ ਬੈਠਾ। ਉਹ ਕਿੱਥੇ ਬੈਠਾ? ਗਰੀਬ ਦੇ ਅੰਦਰ।
ਗੁਰੂ ਦਾ ਗੋਲਕ ਗਰੀਬ ਦਾ ਮੂੰਹ ਹੈ, ਜਿੱਥੇ ਦਇਆ ਹੈ, ਜਿੱਥੇ ਨਿਮਰਤਾ ਹੈ, ਜਿੱਥੇ ਹਰ ਇੱਕ ਵਾਸਤੇ ਸਤਿਕਾਰ ਹੈ, ਕਹਿੰਦੇ ਮੈਂ ਉੱਥੇ ਵਸਦਾ। ਨਾਰਦ ਮੁਨੀ ਲੱਭਣ ਚਲੇ ਗਿਆ, ਸਾਰੇ ਪਹਾੜ ਉਹਨੇ ਗਾਹ ਦਿੱਤੇ, ਅਮਰਨਾਥ ਦੀ ਗੁਫਾ ਲੱਭ, ਕਦੇ ਕਿਤੇ ਲੱਭ, ਜਿੱਥੇ ਨਹੀਂ ਕਿਤੇ ਲੱਭਦਾ ਫਿਰਦਾ, ਉਡਾਰੀਆਂ ਮਾਰਦਾ, ਸ਼ਕਤੀਆਂ ਨਾਲ ਉੱਡਦਾ ਸੀ। ਪਰ ਕਹਿੰਦੇ ਆਖਰ ਨੂੰ ਆ ਕੇ ਬੇਨਤੀ ਕੀਤੀ, ਹੇ ਮੇਰੇ ਪਰਮਾਤਮਾ, ਮੈਂ ਤੈਨੂੰ ਮਿਲਣਾ ਚਾਹੁੰਦਾ, ਤੂੰ ਕਿੱਥੇ ਐ? ਕਹਿੰਦੇ ਤੂੰ ਮੈਨੂੰ ਕਿੱਥੇ ਲੱਭਦਾ ਫਿਰਦਾ? ਕਹਿੰਦਾ ਮਹਾਰਾਜ ਮੈਂ ਤਾਂ ਤੈਨੂੰ ਲੱਭਦਾ ਫਿਰਦਾ ਵਾਂ ਪਹਾੜਾਂ ਵਿੱਚ, ਗੁਫਾ ਦੇ, ਕਦੇ ਸੁਮੇਰ ਪਰਬਤ ਤੇ, ਕਦੇ ਕਿਤੇ ਵੇਖਦਾ ਵਾਂ। ਕਹਿੰਦੇ ਮੈਂ ਐਸੀਆਂ ਐਸੀਆਂ ਥਾਵਾਂ ਤੇ ਨਹੀਂ ਬਹਿੰਦਾ। ਫਿਰ ਕਿੱਥੇ ਬਹਿੰਦੇ ਹੋ ਮਹਾਰਾਜ ਤੁਸੀਂ? ਕਹਿੰਦਾ ਮੈਂ ਗਰੀਬਾਂ ਦੇ ਹਿਰਦੇ ਵਿੱਚ ਵਸਦਾ ਹਾਂ। ਜਿੱਥੇ ਗਰੀਬ ਹੈ, ਜਿਹਦਾ ਮਨ ਗਰੀਬ ਹੈ, ਮੈਂ ਉਹਨਾਂ ਦੇ ਘਰਾਂ ਵਿੱਚ ਕੁੱਲੀ ਦੇ ਵਿੱਚ ਰਹਿੰਦਾ, ਮੈਂ ਪੱਕਿਆਂ ਮਕਾਨਾਂ 'ਚ ਨਹੀਂ ਰਹਿੰਦਾ। ਮੈਂ ਛੰਨ ਦੇ ਵਿੱਚ ਬੈਠਾ ਹਾਂ, ਮੈਂ ਸਤ ਸੰਗਤ ਕਰਕੇ ਸਾਰੇ ਰਮੇ ਹੋਏ ਰਾਮ ਦੇ ਹਿਰਦੇ ਵਿੱਚ ਵਸਾ ਲਿਆ। ਕਬੀਰ ਜੀ ਕਹਿੰਦੇ ਉਹ ਅੱਲਾ, ਉਹ ਖੁਦਾ, ਉਹ Waheguru ਮੈਨੂੰ ਸੰਗਤ ਦੇ ਵਿੱਚੋਂ ਮਿਲਿਆ, ਮੇਰੇ ਬਰਾਬਰ ਦਿਆਂ ਤੋਂ ਛੋਟਿਆਂ ਦੇ ਵਿੱਚੋਂ ਲੱਭਿਆ, ਜਿਨ੍ਹਾਂ ਦੇ ਹਿਰਦੇ ਦੇ ਵਿੱਚ ਦਇਆ ਹੈ, ਜਿਹੜੇ Waheguru ਤੋਂ ਡਰਦੇ ਨੇ, Waheguru ਨੂੰ ਰਾਮ ਰਾਮ ਕਹਿ ਕੇ ਜਪਦੇ ਨੇ। ਉਹ ਰਮਿਆ ਹੋਇਆ ਰਾਮ ਗੁਰਮੁਖ ਪਿਆਰਿਓ ਮੈਨੂੰ ਸੰਗਤ ਦੇ ਵਿੱਚੋਂ ਮਿਲਿਆ। ਰਾਮ ਹਿਰਦੈ ਵਸਾਈ ਹੁਣ ਮੇਰੇ ਹਿਰਦੇ ਵਿੱਚ ਵਸ ਗਿਆ ਹੈ। ਉਹ ਰਾਮ ਨੂੰ ਮੈਂ ਬੜਾ ਲੱਭਣਾ ਕੀਤਾ, ਬੜੀਆਂ ਕੋਸ਼ਿਸ਼ਾਂ ਕੀਤੀਆਂ, ਪਰ ਕਿਤੋਂ ਨਜ਼ਰ ਨਹੀਂ ਆਇਆ। ਰਹਾਉ। ਹੁਣ ਸਤਿਗੁਰ ਜੀ ਉਹਦੀ ਪਰਿਭਾਸ਼ਾ ਦੱਸ ਰਹੇ ਨੇ ਵੀ ਹੋਰ ਕਿੱਡੇ ਕਿੱਡੇ ਤਾਕਤਵਰ ਇੱਥੇ ਯੋਧੇ ਜਪੀ ਤਪੀ ਆਏ। ਕਹਿੰਦੇ ਇਹ ਤਾਂ ਚਾਰਾਂ ਪੁੱਤਰਾਂ ਦੇ ਬ੍ਰਹਮਾ ਦੀ ਗੱਲ ਕਰੀਏ, ਪੰਜਾਂ ਜਣਿਆਂ ਦੀ। ਮੈਂ ਭਗਤ ਜੀ ਕਹਿੰਦੇ ਹੋਰ ਸੁਣੋ, ਅਜੇ ਇਹ ਦੁਨੀਆ ਦੇ ਉੱਤੇ ਬੜੇ ਤਪਸਵੀ, ਬੜੇ ਜਤੀ ਸਤੀ ਆਏ। ਉਹ ਚਾਹੁੰਦੇ ਸੀ ਵੀ ਅਸੀਂ ਸ਼ਾਇਦ ਪਰਮਾਤਮਾ ਦਾ ਅੰਤ ਪਾ ਲਾਂਗੇ, ਪਰ ਕਬੀਰ ਜੀ ਕਹਿੰਦੇ ਆਪਣੀ ਬਾਣੀ 'ਚ ਰਚ ਰਹੇ ਨੇ, ਸੰਤ ਸੰਗ ਜੇ ਰਿੱਧ ਵਸਿਓ ਨਾਨਕ ਤੇ ਨਾ ਭਰਮੈ। ਕਹਿੰਦੇ ਜੇ ਕੋਈ ਵਹਿਮ ਨਹੀਂ, ਭਰਮ ਨਹੀਂ ਹੈ। ਪਰਮਾਤਮਾ ਗੁਰੂ ਨਾਨਕ ਮਹਾਰਾਜ ਕਹਿੰਦੇ ਸੰਗਤ ਦੇ ਵਿੱਚ ਵਸਦਾ, ਵਿੱਚ ਸੰਗਤ ਹਰ ਪ੍ਰਭ ਵਸੇ ਜੀਓ। ਸੰਗਤ ਦੇ ਵਿੱਚ Waheguru ਦਾ ਵਾਸਾ ਹੈ, ਜਿੱਥੇ ਪਰਮਾਤਮਾ ਦੇ ਨਾਮ ਜਪਣ ਵਾਲੇ ਗੁਰਮੁਖ ਪਿਆਰੇ ਇਕੱਠਿਆਂ ਹੋ ਗਿਆ ਬੈਠ ਕੇ ਇੱਕੋ ਮਤੇ ਵਾਲੇ, ਇੱਕੋ ਵਿਚਾਰ ਦੇ ਨਾਲ ਸਾਰਿਆਂ ਦਾ ਭਲਾ ਸੋਚਣ ਵਾਲਿਆਂ ਦੇ ਮੈਂ ਹਿਰਦੇ ਵਿੱਚ ਵਸਦਾ ਹਾਂ। ਹੁਣ ਭਗਤ ਜੀ ਅੱਗੇ ਰਹਾਉ ਦੀ ਪੰਕਤੀ ਨਾਲ ਕਹਿੰਦੇ, ਗੁਰਮੁਖ ਪਿਆਰਿਓ, ਕੱਲੇ ਚਾਰੇ ਪੰਜੇ ਪਿਓ ਪੁੱਤਰ ਨਹੀਂ, ਹੋਰ ਵੀ ਬੜੇ ਜਪੀ ਤਪੀ ਆਏ ਨੇ। ਸੁਣੋ, ਹਨੂਮਾਨ ਸਰ ਗਰੜ ਸਮਾਨਾ, ਪਵਨ ਪੁੱਤਰ ਵਰਗੇ ਬਲਵਾਨ ਹਨੂਮਾਨ ਹੋਇਆ, ਗਰੜ ਵਰਗੇ ਹੋਏ। ਕਹਿੰਦੇ ਇਹ ਨਿਕਟ ਵਰਤੀ ਜਿਹੜੇ ਅਸਮਾਨ 'ਚ ਉੱਡ ਜਾਂਦੇ ਸੀ, ਇੱਕੋ ਉਡਾਰੀ ਨਾਲ ਛਲਾਂਗ ਦੇ ਨਾਲ ਸਮੁੰਦਰ ਨੂੰ ਪਾਰ ਕਰਨ ਵਾਲੇ, ਬੜੇ ਬੜੇ ਪਹਾੜ ਪਰਬਤ ਚੱਕਣ ਵਾਲੇ, ਉਹ ਪਰਮਾਤਮਾ ਦੇ ਹਿਰਦੇ ਦੇ ਨਾਲ ਹੀ ਚੱਲਦੇ ਸੀ। ਜਿੰਨਾ ਚਿਰ ਪਰਮਾਤਮਾ ਦੇ ਭਾਣੇ ਵਿੱਚ ਰਹੇ, ਉਹਨਾਂ ਨੇ ਇਹ ਕਾਰਨਾਮੇ ਕੀਤੇ, ਇਹ ਸ਼ਕਤੀਆਂ ਨੂੰ ਵਰਤਿਆ, ਪਰਮਾਤਮਾ ਦੀ ਹੋਂਦ ਦੇ ਨਾਲ ਚੱਲੇ। ਭਾਰੀ ਚਿੰਤਾ, ਸਤਿਗੁਰ ਕਹਿੰਦੇ ਭਾਈ ਇਹ ਰਾਵਣ ਵਰਗੇ ਯੋਧਿਆਂ ਦੇ ਵਿੱਚ ਪਹੁੰਚਣ ਵਾਲੇ ਬਿਨਾਂ ਕਿਸੇ ਕਿਸ਼ਤੀ ਤੋਂ, ਨਾਵ ਤੋਂ, ਬਿਨਾਂ ਕਿਸੇ ਪੁਲ ਤੋਂ ਰਾਵਣ ਵਰਗਾ ਯੋਧਾ ਦੁਨੀਆ ਤੇ ਨਹੀਂ ਹੋਇਆ ਅੱਜ ਤੱਕ। ਇੱਕੀਵੀਂ ਸਦੀ ਚੱਲਦੀ ਹੈ, ਕਿੰਨੇ ਯੁੱਗ ਬੀਤ ਗਏ ਨੇ। ਕਹਿੰਦੇ ਚਾਰੇ ਵੇਦ, ਨੌ ਨਾਥ, ਜਤੀ ਸਤੀ, ਦੇਵੀ ਦੇਵਤੇ, ਅਠਾਰਾਂ ਕਿਤਾਬ ਬੁੱਕਾਂ ਲਿਖੀਆਂ ਨੇ ਉਹਨੇ, ਪੋਥੀਆਂ ਲਿਖੀਆਂ ਨੇ ਸ਼ਿਵ ਜੀ ਦੀ ਮਹਿਮਾ ਵਾਸਤੇ। ਗਰੁੜ ਪੁਰਾਣ ਲਿਖਿਆ ਉਹਨੇ। ਇਹ ਸਾਰੇ ਕਿਹਦੀ ਦੇਣ ਹੈ? ਰਾਵਣ ਦੀ। ਅੱਜ ਅਸੀਂ ਰਾਵਣ ਨੂੰ ਚਾਰ ਕਾਗਜ਼ਾਂ ਦਾ ਤਾਲਾ ਲਾ ਕੇ ਫੂਕ ਕੇ ਕਹਿੰਦੇ ਅਸੀਂ ਰਾਵਣ ਸਾੜਤਾ। ਰਾਵਣ ਦਾ ਇੱਕ ਦੇਵਤਾ ਸੀ, ਬਹੁਤ ਵੱਡਾ ਮਹਾਨ ਯੋਧਾ, ਬਹੁਤ ਵੱਡਾ ਸ਼ਕਤੀਸ਼ਾਲੀ ਇੱਕ ਮਹਾਵੀਰ ਯੋਧਾ ਸੀ, ਪੰਡਤ ਵਿਦਵਾਨ ਬਹੁਤ ਸੀ। ਕਹਿੰਦੇ ਜਦੋਂ ਰਾਵਣ ਦਾ ਅੰਤ ਹੋਇਆ ਨਾ, ਰਾਮਚੰਦਰ ਆਪਣੇ ਭਰਾ ਨੂੰ ਆਖਣ ਲੱਗੇ, ਕਹਿੰਦੇ ਲక్ష్ਮਣ ਜਾ ਉਹਦੇ ਕੋਲੋਂ ਕੋਈ ਸਿੱਖਿਆ ਲੈ ਲਾ। ਰਾਵਣ ਦੇ ਕੋਲੋਂ। ਕਹਿੰਦੇ ਪੰਡਤ ਵਿਦਵਾਨ ਬਹੁਤ ਵੱਡਾ, ਚਾਰੇ ਵੇਦਾਂ ਦਾ ਗਿਆਨਾ ਗਿਆਤਾ ਏ। ਹੁਣ ਲక్ష్ਮਣ ਜੀ ਗਏ, ਜਾ ਕੇ ਸਿਰ ਵਾਲੇ ਪਾਸੇ ਖੜ ਗਏ, ਉਹਦੇ ਪ੍ਰਾਣ ਨਿਕਲ ਰਹੇ ਨੇ। ਆਖਣ ਲੱਗੇ ਪੰਡਤ ਜੀ ਭਰਾਤਾ ਨੇ ਭੇਜਿਆ ਵੀ ਮੈਨੂੰ ਕੋਈ ਸ੍ਰਿਸ਼ਟੀ ਬਾਰੇ ਗਿਆਨ ਦੇਣਾ ਕਰੋ, ਮੈਨੂੰ ਕੋਈ ਸ਼ਾਸਤਰ ਵਿੱਦਿਆ ਤੁਹਾਡੇ ਕੋਲ ਬਹੁਤ ਵੱਡੀ ਹੈ, ਮੈਨੂੰ ਕੋਈ ਸ਼ਾਸਤਰ ਵਿੱਦਿਆ ਦਾ ਅਭਿਆਸ ਦੇ ਦਿਓ। ਉਹ ਕਹਿੰਦੇ ਤੈਨੂੰ ਭੇਜਿਆ ਕਿਹਨੇ ਹੈ? ਕਹਿੰਦੇ ਰਾਮਚੰਦਰ। ਕਹਿੰਦਾ ਰਾਮਚੰਦਰ ਦਾ ਖੁਦ ਅਵਤਾਰ ਹੈ, ਉਹਦੇ ਕੋਲ ਤੈਨੂੰ ਕਿਉਂ ਨਹੀਂ ਮਿਲੀ, ਵਾਪਸ ਚਲੇ ਜਾ। ਫਿਰ ਵਾਪਸ ਆਇਆ ਰਾਮਚੰਦਰ ਦੇ ਕੋਲ, ਕਹਿੰਦਾ ਭਰਾਤਾ ਉਹਨੇ ਤਾਂ ਮੈਨੂੰ ਇੰਜ ਕਹਿ ਕੇ ਮੋੜ ਦਿੱਤਾ। ਕਹਿੰਦੇ ਤੂੰ ਮੰਗਿਆ ਕੀ ਸੀ, ਕਿੱਧਰ ਖੜ ਕੇ ਮੰਗਿਆ? ਕਹਿੰਦਾ ਮੈਂ ਸਿਰ ਵਾਲੇ ਪਾਸੇ। ਉਹ ਕਮਲਿਆ, ਕਹਿੰਦੇ ਜਦੋਂ ਕਿਸੇ ਵਿਦਵਾਨ ਦੇ ਕੋਲੋਂ ਕੁਝ ਲੈਣ ਜਾਈਦਾ, ਉਹਦੇ ਪੈਰਾਂ ਵਾਲੇ ਪਾਸੇ ਖੜੀਦਾ, ਚਰਨਾਂ ਵਾਲੇ ਪਾਸੇ। ਫਿਰ ਦੁਬਾਰਾ ਭੇਜਣਾ ਕੀਤਾ, ਜਾ ਕੇ ਫਿਰ ਬੇਨਤੀ ਕੀਤੀ, ਪੰਡਤ ਜੀ ਤੁਸੀਂ ਸੰਸਾਰ ਤੋਂ ਚੱਲੇ ਹੋ, ਬੜਾ ਲੰਮਾ ਸਾਲ ਤੁਹਾਡਾ ਯੁੱਗ ਦੇ ਉੱਤੇ ਰਾਜ ਰਿਹਾ, ਸਾਨੂੰ ਕੋਈ ਸਿੱਖਿਆ ਦੇ ਕੇ ਜਾਓ। ਕਹਿੰਦੇ ਭਾਈ ਲక్ష్ਮਣ ਜੇ ਸਿੱਖਿਆ ਲੈਣ ਆਇਆ ਤਾਂ ਇੱਕ ਗੱਲ ਰੱਖੀ, ਆਪਣਾ ਭੇਤ ਨਾ ਦਈ ਕਿਸੇ ਨੂੰ। ਇਹ ਸੰਸਾਰ ਦੇ ਵਿੱਚੋਂ ਆਪਣਾ ਭੇਤ ਨਾ ਦਈ, ਜਿਸ ਦਿਨ ਤੇਰੀ ਮੁੱਠੀ ਖੁੱਲ ਗਈ ਤੇਰਿਆਂ ਨੇ ਤੇਰੇ ਦੁਸ਼ਮਣ ਬਣ ਜਾਣਾ ਹੈ।
ਤੇਰਿਆਂ ਨੇ ਹੀ ਤੈਨੂੰ ਮਾਰ ਲੈਣਾ ਹੈ। ਮੈਂ ਭੇਦ ਦਿੱਤਾ, ਮੇਰੇ ਭਰਾ ਨੇ ਤੁਹਾਡੇ ਭਰਾ ਨੂੰ ਦੱਸਣਾ ਕੀਤਾ, ਤਾਂ ਅੱਜ ਮੈਂ ਆ ਧਰਤੀ ਤੇ ਪਿਆ। ਨਹੀਂ ਦੁਨੀਆ ਦੇ ਉੱਤੇ ਮੈਨੂੰ ਇੰਨੇ ਵਰ ਮਿਲੇ ਹੋਏ ਸੀ, ਮੈਨੂੰ ਦੁਨੀਆ ਦੇ ਕੋਈ ਮਾਰਨ ਵਾਲਾ ਯੋਧਾ ਨਹੀਂ ਸੀ। ਕੋਈ ਬੜੇ ਬੜੇ ਸੁਗਰੀਵ ਵਰਗੇ, ਬਾਲੀ ਵਰਗੇ ਨਿਸ਼ਾਨਚੀ ਤੀਰਾਂ ਦੇ ਇੰਨੇ ਸੀ, ਪਰ ਮੇਰਾ ਪਰਛਾਵਾਂ ਵੇਖ ਕੇ ਡਰ ਕੇ ਭੱਜ ਜਾਂਦੇ ਸੀ। ਬੜੇ ਬੜੇ ਰਾਖਸ਼ ਧਰਤੀ ਦੇ ਉੱਪਰ ਆਉਣ ਵਾਲੇ, ਪਰਬਤ ਚੱਕਣ ਵਾਲੇ, ਮੇਰਾ ਸਾਹਮਣਾ ਨਹੀਂ ਕਰਦਾ ਸੀ ਕੋਈ। ਜੇ ਤੁਹਾਡੇ ਰਾਮ ਨੂੰ, ਤੇਰੇ ਭਰਾ ਨੂੰ ਮੇਰਾ ਭਰਾ ਕੋਈ ਮੇਰਾ ਭੇਦ ਨਾ ਦਿੰਦਾ ਨਾ, ਤੇਰਾ ਭਰਾ ਵੀ ਮੈਨੂੰ ਮਾਰ ਨਹੀਂ ਸਕਦਾ ਸੀ। ਕਿਉਂ? ਉਹਦੇ ਕੋਲ ਸ਼ਾਸਤਰ ਵਿੱਦਿਆ ਕਈ ਹਿੱਸੇ ਰਾਮਚੰਦਰ ਦੇ ਨਾਲੋਂ ਵੀ ਵੱਡੀ ਸੀ। ਇਹੋ ਜਿਹੇ ਸ਼ਾਸਤਰ ਬ੍ਰਹਮ ਅਸਤਰ ਸੀ ਉਹਦੇ ਕੋਲ, ਜਿਹੜੇ ਕ੍ਰਿਸ਼ਨ ਦੇ ਰਾਮਚੰਦਰ ਦੇ ਕੋਲ ਵੀ ਨਹੀਂ ਸੀ। ਕਿ ਉਹਨੇ ਵਿੱਦਿਆ ਬਹੁਤ ਪ੍ਰਾਪਤ, ਜਪ ਤਪ ਕਈ ਹਜ਼ਾਰ ਸਾਲ ਜਪ ਤਪ ਕੀਤਾ। ਕਹਿੰਦੇ ਹਨੂਮਾਨ ਵਰਗੇ ਬੜੇ ਬਲਵਾਨ ਯੋਧੇ, ਫੌਜਾਂ ਦੇ ਬੜੇ ਬੜੇ ਪਰਬਤ ਚੱਕਣ ਵਾਲੇ, ਫੌਜਾਂ ਨੂੰ ਇਕੱਠਿਆਂ ਨੂੰ ਫੜ ਫੜ ਕੇ ਇਕੱਠੀਆਂ ਚੱਕ ਕੇ ਸਮੁੰਦਰ ਪਾਰ ਕਰਾਉਣ ਵਾਲਾ, ਕਹਿੰਦੇ ਉਹ ਵੀ ਪਰਮਾਤਮਾ ਦਾ ਅੰਤ ਨਹੀਂ ਪਾ ਸਕਿਆ। ਉਹ ਵੀ ਮਾਣ ਨਾਲ ਭਰ ਗਿਆ ਵੀ ਮੈਂ ਬਹੁਤ ਤਾਕਤਵਰ ਹਾਂ, ਪਰ ਸਤਿਗੁਰ ਕਹਿੰਦੇ ਉੱਥੇ ਉਹਨੂੰ ਵੀ ਹਾਰਨਾ ਪੈ ਗਿਆ। ਸੁਰਪਤ ਨਰਪਤ ਨਹੀਂ ਗੁਣ ਜਾਣਾ। ਸੁਰਪਤ ਇੰਦਰਪੁਰੀ ਦੇ ਰਾਜੇ, ਨਰਪਤ ਰਾਜਿਆਂ ਦੇ ਰਾਜੇ ਨੇ ਵੀ ਤੇਰਾ ਅੰਤ ਨਹੀਂ ਪਾਇਆ। ਉਹ ਪਰਮਾਤਮਾ ਇਹਨਾਂ ਚੀਜ਼ਾਂ ਤੋਂ ਬਹੁਤ ਪਰੇ ਹੈ। ਕਬੀਰ ਜੀ ਕਹਿੰਦੇ ਬੜੇ ਬੜੇ ਇੰਦਰਪੁਰੀ ਦੇ ਰਾਜੇ, ਇੰਦਰ ਵਰਗੇ ਦੇਵੀ ਦੇਵਤੇ ਬੜੇ ਬੜੇ ਜਪੀ ਤਪੀ ਹੋਏ ਨੇ ਜਿੰਨੇ ਵੀ। ਹੁਣ ਆਪਾਂ ਰਹਿਰਾਸ ਦੇ ਵਿੱਚ ਸੌ ਦਰ ਪੜ੍ਹਦੇ ਆ ਨਾ, ਉਹਦੇ 'ਚ ਸਾਰਿਆਂ ਦਾ ਜ਼ਿਕਰ ਕਰਿਆ ਹੋਇਆ ਵੀ ਸਾਰੀ ਪਰਮਾਤਮਾ ਦੇ ਦਰ ਦੇ ਉੱਤੇ ਖੜ੍ਹ ਕੇ ਹੱਥ ਜੋੜ ਕੇ, ਗਲਾਂ ਦੇ ਵਿੱਚ ਪਰਨੇ ਪਾ ਕੇ, ਪੱਲੂ ਪਾ ਕੇ, ਹੱਥ ਜੋੜ ਜੋੜ ਕੇ ਰੱਬ ਦੀ ਉਸਤਤ ਕਰ ਰਹੇ ਨੇ, ਉਹਨੂੰ ਗਾ ਰਹੇ ਨੇ। ਕੋਈ ਸੁਣ ਰਿਹਾ ਹੈ, ਕੋਈ ਉਹਦੀ ਪੂਜਾ ਕਰ ਰਿਹਾ, ਕੋਈ ਤੀਰਥਾਂ ਦੇ ਨਹਾ ਰਿਹਾ, ਪਰ ਉਹਦਾ ਭੇਦ ਕਿਸੇ ਨੇ ਵੀ ਨਹੀਂ ਪਾਇਆ। ਕੋਈ ਧੂਣੀਆਂ ਤਾਪ ਰਿਹਾ, ਕੋਈ ਜਟਾਂ ਦੇ ਵਿੱਚ ਅਲਝਿਆ ਬੈਠਾ, ਕੋਈ ਜਲ ਧਾਰਾ ਕਰ ਰਿਹਾ। ਕਬੀਰ ਜੀ ਕਹਿੰਦੇ ਇਹਨਾਂ ਚੋਂ ਉਹ ਪਰਮਾਤਮਾ ਦੀ ਅਸਲ ਹੋਂਦ ਤੱਕ ਕੋਈ ਨਹੀਂ ਪਹੁੰਚਿਆ। ਇਹ ਕਰਮ ਕਾਂਡਾਂ ਤੱਕ ਹੀ ਫਸ ਕੇ ਬੈਠ ਗਏ ਨੇ, ਇਹ ਕਰਮ ਕਾਂਡਾਂ ਦੇ ਵਿੱਚ ਹੀ ਰਹਿ ਗਏ ਨੇ। ਇਸ ਕਰਕੇ ਜਾਣੀ ਨਾ ਜਾਈ ਤਾਂ ਕੀ ਗਾਤ। ਹੇ Waheguru, ਤੇਰਾ ਅੰਤ ਪਾਉਣਾ ਤੇਰੇ ਪੈਦਾ ਕੀਤੇ ਹੋਏ ਬੱਚਿਆਂ ਦੇ ਵੱਸ ਵਿੱਚ ਨਹੀਂ ਹੈ। ਪਿਤਾ ਦੇ ਜਨਮ ਨੂੰ ਇੱਕ ਪੁੱਤਰ ਕੀ ਜਾਣ ਲਏਗਾ ਵੀ ਮੇਰੇ ਪਿਤਾ ਦਾ ਜਨਮ ਕਿੱਦਾਂ ਹੋਇਆ।
ਆਪਾਂ ਸੁਖਮਨੀ ਸਾਹਿਬ ਦੇ ਵਿੱਚ ਵੀ ਆ ਸ਼ਲੋਕ ਆਉਂਦੇ ਨੇ ਨਾ, ਪੁੱਤਰ ਕਾ ਜਾਣੇ ਪਿਤਾ ਕਾ ਜਾਨ ਨਾਮ। ਸਤਿਗੁਰ ਕਹਿੰਦੇ ਵੀ ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈ। ਕਹਾਂ ਭਿਖਾਰੋ ਹਉ ਕਰ ਚਤਰਾਈ, ਬਿਸਮਨ ਬਿਸਮੇ ਕਹਿਨ ਕਹਾਤ। ਕਹਿੰਦੇ ਜਿਹੜਾ ਵੀ ਕਬੀਰ ਜੀ ਕਹਿੰਦੇ ਰੱਬ ਦੀ ਹੋਂਦ ਨੂੰ ਦੇਖਣ ਗਿਆ, ਅੰਤ ਨੂੰ ਦੇਖਣ ਗਿਆ, ਉਹ ਉਹਦੀ ਖੋਜ ਵਿੱਚ ਹੀ ਰਹਿ ਗਿਆ, ਉੱਥੇ ਹੀ ਖੋ ਗਿਆ, ਉਹਨੇ ਮੁੜ ਕੇ ਵਾਪਸ ਆ ਕੇ ਦੱਸਿਆ ਹੀ ਨਹੀਂ ਹੈ। ਐਡੀ ਲੰਬੀ ਖੋਜ ਪਰਮਾਤਮਾ ਦੀ। ਗਣ ਗੰਧਰਵ ਸਿੱਧ ਅਰ ਸਾਧਕ, ਬੜੇ ਬੜੇ ਜਪੀ ਤਪੀ ਸਿੱਧ ਜੋਗੀ ਨਾਥ, ਕਿਸੇ ਨੇ ਵੀ ਪਰਮਾਤਮਾ ਦਾ ਅੰਤ ਨਹੀਂ ਪਾਇਆ। ਬੜੇ ਬੜੇ ਗੰਧਰਵ ਵੇਦਾਂ ਨੂੰ ਪੜ੍ਹਨ ਵਾਲੇ, ਜਿਨ੍ਹਾਂ ਦੇ ਮੂੰਹ ਜ਼ਬਾਨੀ ਵੇਦ ਯਾਦ ਨੇ, ਚਾਰ ਵੇਦ ਹੋਏ ਨੇ ਹਿੰਦੂ ਧਰਮ ਦੇ, ਉਹਨੂੰ ਪੱਕਾ ਹਿੰਦੂ ਮੰਨਦੇ ਨੇ ਹਿੰਦੂ ਧਰਮ, ਜਿਹਨੂੰ ਚਾਰੇ ਵੇਦਾਂ ਦੇ ਨਾਮ ਪਤਾ ਨੇ। ਹੁਣ ਉਹ ਚਾਰ ਵੇਦ ਕਿਹੜੇ ਨੇ? ਸ਼ਾਮ, ਜੁਜਰ, ਰਿਗ ਤੇ ਅਥਰਵਣ। ਇਹ ਚਾਰੇ ਵੇਦ ਰਾਵਣ ਦੇ ਮੂੰਹ ਜ਼ਬਾਨੀ ਯਾਦ ਸੀ, ਕੰਠ ਸੀ। ਇੱਕ ਪੈਰ ਪਰ ਕਰਕੇ ਕਈ ਕਈ ਪਹਿਰ ਉਹ ਵੇਦਾਂ ਦਾ ਜਾਪ ਕਰਿਆ ਕਰਦਾ ਸੀ। ਐਡਾ ਬੜਾ ਗਿਆਨਵਾਨ ਹੋਇਆ। ਸੁਰ ਨਰ ਦੇਵ ਬ੍ਰਹਮ ਬ੍ਰਹਮਾਦਿਕ, ਦੇਵਤੇ ਰਾਖਸ਼ ਰਿਸ਼ੀ ਮੁਨੀ, ਭਗਤ ਜੀ ਕਹਿੰਦੇ ਉਹਦੇ ਦਰ ਤੱਕ ਕੋਈ ਨਹੀਂ ਪਹੁੰਚਿਆ। ਜਿਹਦੇ ਕੋਲ ਥੋੜ੍ਹੀ ਜਿਹੀ ਤਾਕਤ ਆ ਗਈ, ਉਹ ਹੀ ਆਪਦੀ ਪੂਜਾ ਕਰਾਉਣ ਲੱਗ ਪਿਆ, ਕਹਿੰਦਾ ਬਸ ਮੈਂ ਹੀ ਰੱਬ ਦਾ ਰੂਪ ਹਾਂ। ਉਹ ਆਪਦੇ ਤੱਕ ਹੀ ਆਪਦੇ ਡੇਰੇ ਬਣਾ ਬਣਾ ਆਪਣੀਆਂ ਕੁੱਲੀਆਂ ਪਾ ਪਾ ਬੈਠ ਗਏ ਨੇ। ਚਤਰ ਵੇਦ ਉਚਰਤ ਦਿਨ ਰਾਤ, ਬਹੁਤ ਜ਼ਿਆਦਾ ਉਹਨੂੰ ਇੱਕ ਭਾਰ ਪੈਰਾਂ ਦੇ ਹੋ ਕੇ ਪਰਮਾਤਮਾ ਨੂੰ ਚੇਤੇ ਕਰ ਰਹੇ ਨੇ। ਚਤਰ ਚੇਤ, ਉਹਦੇ ਵੇਦ ਪੜ੍ਹ ਪੜ੍ਹ ਕੇ, ਉਹਦਾ ਨਾਮ ਲੈ ਲੈ ਕੇ, ਕੋਈ ਰਾਮ ਰਾਮ ਕਹਿ ਰਿਹਾ, ਕੋਈ ਕ੍ਰਿਸ਼ਨ ਕ੍ਰਿਸ਼ਨ ਕਹਿ ਰਿਹਾ, ਪਤਾ ਹੀ ਨਹੀਂ ਕਿੰਨੇ ਕੁ ਨਾਮ ਨੇ। ਭਗਤ ਜੀ ਕਹਿੰਦੇ ਸ਼ੇਖ ਨਾਗ ਹੈ ਜਿਹੜਾ ਸਮੁੰਦਰ ਦੇ ਵਿੱਚ ਬੈਠਾ ਪਾਣੀ ਦੇ ਵਿੱਚ, ਉਹ ਰੋਜ਼ ਦਸ ਹਜ਼ਾਰ ਸਵਾਸ ਲੈਂਦਾ। ਜਿਹੜਾ ਦਸ ਹਜ਼ਾਰ ਸਵਾਸ ਅੱਜ ਲੈ ਲਿਆ ਨਾਮ ਉਹਨੇ, ਕੱਲ੍ਹ ਨੂੰ ਉਹਨੇ ਵੱਖਰਾ ਨਾਮ ਲੈਣਾ ਪਰਮਾਤਮਾ ਦਾ। ਫਿਰ ਪਰਮਾਤਮਾ ਦਾ ਭੇਦ ਕਿੱਥੋਂ ਪਾਇਆ ਜਾ ਸਕਦਾ? ਕਬੀਰ ਜੀ ਕਹਿੰਦੇ ਉਹਦਾ ਪਰਮਾਤਮਾ ਦਾ ਅੰਤ ਕੋਈ ਨਹੀਂ ਪਾ ਸਕਿਆ ਹਜੇ ਤੱਕ ਵੀ। ਜੇ ਕਿਸੇ ਗੁੰਗੇ ਨੂੰ ਪੁੱਛਦੇ ਆ ਗੁੜ ਖਵਾ ਕੇ ਮਠਿਆਈ ਖਿਲਾ ਕੇ ਵੀ ਕਿੱਦਾਂ ਦਾ ਸਵਾਦ ਹੈ, ਉਹ ਕੀ ਦੱਸੇਗਾ? ਸਿਰ ਮਾਰ ਦੇਗਾ ਨਾ, ਬੋਲਦਾ ਹੋਣਾ ਨਹੀਂ। ਕਹਿੰਦੇ ਬਸ ਆਹੀ ਗੁਰ ਹੈ ਕਿ ਪਰਮਾਤਮਾ ਦਾ ਅੰਤ ਨਹੀਂ ਪਾਇਆ ਜਾ ਸਕਦਾ। ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਅਵਤਾਰ ਨਾ ਜਾਣਨੇ ਅੰਤ। ਉਹਨਾਂ ਦਾ ਕਿਸੇ ਨੇ ਵੀ ਅੰਤ ਨਹੀਂ ਪਾਇਆ। ਗੁਣ ਬੇਅੰਤ ਬੇਅੰਤ ਭਨ ਨਾਨਕ, ਕਹਿ ਨਾ ਜਾਈ ਪਰੇ ਪਰਾਤ। ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਹੇ ਪਰਮਾਤਮਾ, ਹੇ ਅਕਾਲ ਪੁਰਖ, ਤੂੰ ਪਰੇ ਤੋਂ ਪਰੇ ਪਿਆ ਹੈ, ਤੇਰੀ ਹੋਂਦ ਪਤਾ ਹੀ ਨਹੀਂ ਕਿੱਥੇ ਕੁ ਤੱਕ ਠਹਿਰੀ ਹੋਈ ਹੈ। ਤੇਰੇ ਰੂਪਾਂ ਦਾ ਨਹੀਂ ਪਤਾ, ਤੇਰੇ ਵੇਦਾਂ ਦਾ ਨਹੀਂ ਪਤਾ ਮਹਾਰਾਜ, ਤੇਰੀ ਹੋਂਦ ਦਾ, ਤੇਰੀ ਸ਼ਕਤੀ ਦਾ ਨਹੀਂ ਪਤਾ, ਤੂੰ ਕਿਹੜੇ ਰੂਪ ਚ ਆ ਕੇ ਕਿੱਥੋਂ ਬੰਦੇ ਨੂੰ ਪਰਖ ਲੈਣਾ ਹੈ। ਕਮਲਾ ਪਤ ਕਬਲਾ ਨਹੀਂ ਜਾਣਾ। ਵਿਸ਼ਨੂੰ ਦਾ ਅੰਤ, ਕਮਲਾ ਪਤ ਲక్ష్ਮੀ। ਕਹਿੰਦੇ ਬੜੇ ਬੜੇ ਉਸ ਸਮੇਂ ਦੇ ਦੇਵੀ ਦੇਵਤਿਆਂ ਦਾ ਜ਼ਿਕਰ ਕਰਦੇ ਨੇ ਭਗਤ ਜੀ। ਕਹਿੰਦੇ ਆਪਦੇ ਆਪ ਨੂੰ ਰੱਬ ਕਹਾਉਣ ਵਾਲੇ, ਜਿਨ੍ਹਾਂ ਨੂੰ ਅਸੀਂ ਰੱਬ ਮੰਨਦੇ ਹਾਂ, ਕਹਿੰਦੇ ਇਹਨਾਂ ਨੂੰ ਕਿਸੇ ਨੂੰ ਅੰਤ ਨਹੀਂ ਮਿਲਿਆ ਉਹਨਾਂ ਦਾ, ਪਰਮਾਤਮਾ ਦਾ। ਬੜੀਆਂ ਇਹਨਾਂ ਨੇ ਜਲ ਧਾਰਾ, ਬੜੇ ਜਪ ਤਪ ਕੀਤੇ, ਕਿਸੇ ਨੇ ਵੀ ਅਕਾਲ ਪੁਰਖ ਅੰਤ ਤੋਂ ਕੋਈ ਨਹੀਂ ਜਾਣਦਾ ਵੀ ਉਹ ਕਿੱਥੋਂ ਸ਼ੁਰੂ ਹੁੰਦਾ ਹੈ, ਕਿੱਥੇ ਖਤਮ ਹੁੰਦਾ ਹੈ। ਕਮਲਾ ਪਤ ਵਿਸ਼ਨੂੰ ਨੂੰ ਕਹਿੰਦੇ ਨੇ, ਕਮਲਾ ਲక్ష్ਮੀ ਨੂੰ ਕਹਿੰਦੇ ਨੇ। ਕਹਿੰਦੇ ਦੋਨਾਂ ਵਿੱਚੋਂ ਜਨਮ ਬ੍ਰਹਮਾ, ਇਹਨਾਂ ਦੇ ਵਿੱਚੋਂ ਕਿਸੇ ਨੂੰ ਵੀ ਪਰਮਾਤਮਾ ਦਾ ਭੇਦ ਨਹੀਂ ਲੱਭਿਆ ਵੀ ਪਰਮਾਤਮਾ ਕੀ ਚੀਜ਼ ਹੈ। ਨਾਨਕ ਏਵ ਨਾ ਜਾਵਈ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਸੰਸਾਰ ਦੇ ਉੱਤੇ ਬੰਦਾ ਜਨਮ ਲੈਂਦਾ, ਸੰਸਾਰ ਦੇ ਉੱਪਰ ਕਰਮ ਭੋਗ ਕੇ ਜਾਂਦਾ। ਜਦੋਂ ਸੰਸਾਰ ਤੋਂ ਸਰੀਰ ਲੈ ਕੇ ਪੈਦਾ ਹੋਇਆ, ਸਰੀਰ ਦੇ ਮਿੱਟੀ ਚੋਂ ਪੈਦਾ ਹੋਇਆ ਨਾ, ਮਿੱਟੀ ਚੋਂ ਮਿੱਟੀ ਪੈਦਾ ਹੋਈ, ਮਾਟੀ ਮਾਟੀ ਹੋਈ ਏਕ। ਸਰੀਰ ਨੇ ਮਿੱਟੀ ਬਣਨਾ, ਸਰੀਰ ਦੇ ਵਿੱਚੋਂ ਸਰੀਰ ਮਾਸ ਤੋਂ ਮਾਸ ਪੈਦਾ ਹੋਇਆ। ਕਹਿੰਦੇ ਆਖਰ ਨੂੰ ਇਹ ਸਰੀਰ ਨੇ ਫਿਰ ਰਾਖ ਜਾ ਕੇ ਬਣ ਜਾਣਾ। ਪਰ ਜਿਹੜੀ ਵਿੱਚ ਇਹਦੇ ਵਸਤੂ ਚੱਲ ਰਹੀ ਹੈ, ਪਰਮਾਤਮਾ ਦੀ ਹੋਂਦ ਹੈ, ਜਿਹਨੂੰ ਜੋਤ ਕਹਿੰਦੇ ਆ। ਆਪਾਂ ਤਾਂ ਦੀਵਿਆਂ ਵਾਲੀਆਂ ਜੋਤਾਂ ਨਾਲ ਜੁੜੇ ਬੈਠੇ ਆ ਨਾ, ਪਰ ਅਸਲ ਗੁਰੂ ਨਾਨਕ ਮਹਾਰਾਜ ਕਹਿੰਦੇ ਜਿਹੜੀ ਜੋਤ ਹੈ ਉਹ ਪਰਮਾਤਮਾ ਦਾ ਰੂਪ ਹੈ। ਬੰਦੇ ਦਾ ਇਕੱਲਾ ਸਰੀਰ ਮਰਦਾ, ਆਤਮਾ ਨਹੀਂ ਮਰਦੀ ਹੈ। ਮੈਲੇ ਕੱਪੜੇ ਹੋ ਗਏ ਨੇ, ਲਾਹ ਦੋ, ਫਿਰ ਦੂਸਰੇ ਪਾ ਲੈਂਦੇ ਆ, ਸਾਫ਼ ਪਾ ਲੈਂਦੇ ਆ। ਕਾਰਨ ਕੀ ਹੈ ਵੀ ਆਹ ਸਰੀਰ ਮੈਲਾ ਹੋ ਗਿਆ, ਸਰੀਰ ਬਦਲਣਾ, ਚੋਲਾ ਬਦਲਣਾ, ਆਤਮਾ ਉਹੀ ਹੈ, ਕਰਮ ਉਹਦੇ ਬਦਲ ਜਾਣੇ ਨੇ। ਪਰ ਸਤਿਗੁਰ ਕਹਿੰਦੇ ਭਾਈ ਇਹਨਾਂ ਵਿੱਚੋਂ ਬੜੇ ਸੰਸਾਰ ਤੇ ਆ ਕੇ ਵੇਖਣਾ ਕੀਤਾ, ਬਹੁਤ ਜਪੀ ਤਪੀ ਹਜ਼ਾਰ ਹਜ਼ਾਰ ਸਾਲ, ਦਸ ਦਸ ਹਜ਼ਾਰ ਸਾਲ ਵੀ ਬੈਠ ਕੇ ਜਪ ਕਰਨ ਵਾਲੇ, ਤ੍ਰੇਤੇ ਦੁਆਪਰ ਸਤਯੁਗ ਦੇ ਜਤੀ ਤਪੀ, ਪਰ ਕਿਸੇ ਨੂੰ ਵੀ ਪਰਮਾਤਮਾ ਦਾ ਭੇਦ ਨਹੀਂ ਆਇਆ। ਸਾਰੇ ਹੀ ਮਾਇਆ ਦੇ ਮੋਹ ਵਿੱਚ ਫਸ ਕੇ ਆਪਣੇ ਚੇਲੇ ਚਰਚਿਆਂ ਨੂੰ ਜਦ ਥੋੜ੍ਹੀ ਜਿਹੀ ਪੂਜਾ ਹੋਣ ਲੱਗ ਗਈ, ਚਾਰ ਦਸ ਬੰਦੇ ਮੱਥਾ ਟੇਕਣ ਲੱਗ ਗਏ, ਕਹਿੰਦੇ ਆਪਣੀ ਮੈਂ ਦੇ ਵਿੱਚ ਇਹ ਪਰਮਾਤਮਾ ਨੇ ਖੇਡ ਖੇਡੀ, ਆਪਦੇ ਦਾਇਰੇ ਦੇ ਵਿੱਚ ਹੀ ਰਹਿ ਗਏ ਨੇ, ਅੱਗੇ ਵਧਣ ਦਾ ਕਿਸ ਨੇ ਸੋਚਿਆ ਹੀ ਨਹੀਂ। ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸਰਣਾਈ। ਕਬੀਰ ਜੀ ਸਮਾਪਤੀ ਕਰਦੇ, ਕਹਿੰਦੇ ਗੁਰਮੁਖ ਪਿਆਰਿਓ, ਉਹ ਪੁਰਸ਼ ਭਰਮਦਾ ਨਹੀਂ ਜਿਹਨੂੰ ਸੋਝੀ ਆ ਗਈ ਹੈ, ਭੁਲੇਖਿਆਂ 'ਚ ਨਹੀਂ ਪੈਂਦਾ, ਰੱਬ ਨੂੰ ਲੱਭਦਾ ਨਹੀਂ ਫਿਰਦਾ। ਕਹੇ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹੇ ਸਰਣਾਈ। ਜਿਹਨੂੰ ਜਿਹਦੇ ਹਿਰਦੇ ਦੇ ਵਿੱਚ ਪਰਮਾਤਮਾ ਦਾ ਨਾਮ ਵਸ ਗਿਆ, ਪਗ ਲਗ ਗੁਰੂ ਦੇ ਚਰਨ ਨਾਮ, ਜਿਹੜੇ ਗੁਰੂ ਦੇ ਚਰਨ ਨੇ ਪਰਮਾਤਮਾ ਦੇ, ਉਹ Waheguru ਦਾ ਨਾਮ ਹੈ, Waheguru ਹੈ, ਅੱਲਾ ਹੈ, ਖੁਦਾ ਹੈ, ਰਾਮ ਹੈ। ਜਿਹਦੇ ਹਿਰਦਿਆਂ ਦੇ ਵਿੱਚ ਵਸ ਗਿਆ ਵੀ ਪਰਮੇਸ਼ਰ ਤੇਰਾ ਨਾਮ ਦੇ ਨਾਲ ਮੈਨੂੰ ਪ੍ਰੀਤ ਹੈ।
ਤੇਰੀ ਹੋਂਦ ਤੱਕ ਨਹੀਂ, ਤੇਰੇ ਨਾਮ ਨਾਲ ਹੈ। ਰਾਮ ਪਰਮੇਸ਼ਰ ਦੇ ਚਰਨਾਂ ਵਿੱਚ ਲੱਗਿਆ ਰਹਿੰਦਾ ਚਿੱਤ ਜਿਹੜਾ ਹਰ ਪਲ ਪਰਮਾਤਮਾ ਨੂੰ ਯਾਦ ਕਰਦਾ ਹੈ। ਸਤਿਗੁਰ ਕਹਿੰਦੇ ਕੋਈ ਵੀ ਉਹਦੀ ਬਰਾਬਰੀ ਨਹੀਂ ਕਰ ਸਕਦਾ। ਉਹਨੂੰ ਜਿਹਨੂੰ ਸੱਚ ਦਾ ਪਤਾ ਲੱਗ ਗਿਆ ਵੀ ਪਰਮਾਤਮਾ ਕੋਈ ਸਰੀਰ ਦੇ ਵਿੱਚ ਨਹੀਂ, ਉਹਦਾ ਕੋਈ ਰੂਪ ਨਹੀਂ, ਰੂਪ ਨਾ ਰੰਗ ਨਾ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ, ਜਿਸੇ ਬੁਝਾਏ ਨਾਨਕਾ ਤਿਸ ਹੋਵੈ ਸੋ ਪ੍ਰਸੰਨ। ਕਹਿੰਦੇ ਪਰਮਾਤਮਾ, ਗੁਰੂ ਨਾਨਕ ਮਹਾਰਾਜ ਕਹਿੰਦੇ ਉਹਦੀ ਕੋਈ ਜਾਤ ਨਹੀਂ ਹੈ, ਉਹਦਾ ਕੋਈ ਰੂਪ ਰੰਗ ਨਹੀਂ, ਉਹਦਾ ਕੋਈ ਸਰੀਰ ਨਹੀਂ ਹੈ, ਉਹ ਨਿਰਗੁਣ ਤੇ ਸਰਗੁਣ ਸਰੂਪ ਹੋ ਕੇ ਸਾਡੇ ਵਿੱਚੋਂ ਵਿਚਰਦਾ ਹੈ। ਹੁਣ ਸਰਦੀ ਆ ਜਾਣੀ ਹੈ, ਵੱਡੀਆਂ ਮੋਟੀਆਂ ਰਜਾਈਆਂ ਜਾਂ ਕੰਬਲ ਲੈ ਕੇ ਆਪਾਂ ਪੈਂਦੇ ਹਾਂ, ਸਾਹ ਤਾਂ ਆਪਾਂ ਨੂੰ ਉੱਥੇ ਵੀ ਆਉਂਦਾ ਨਾ। ਕਾਰਨ ਕੀ ਹੈ? ਉਹ ਸਾਹ ਜਿਹੜਾ ਆ ਰਿਹਾ ਉਹ ਪਰਮਾਤਮਾ ਦਾ ਸੂਖਮ ਰੂਪ ਹੈ। ਉਹ ਨਿਰਗੁਣ ਤੇ ਸਰਗੁਣ ਸਰੂਪ, ਨਿਰਗੁਣ ਦਾ ਭਾਵ ਸਰੀਰ ਕੋਈ ਨਹੀਂ ਹੈ ਉਹਦਾ। ਜਿਸ ਤਰ੍ਹਾਂ ਫੁੱਲ ਦੇ ਵਿੱਚੋਂ ਮਹਿਕ ਆ ਰਹੀ ਹੈ, ਕੋਈ ਗੇਂਦੇ ਦੇ ਫੁੱਲ ਦੀ ਮਹਿਕ ਦੇਖ ਕੇ ਦੱਸਦਾ ਵੀ ਇਹ ਗੇਂਦੇ ਦਾ ਫੁੱਲ ਹੈ, ਕੋਈ ਗੁਲਾਬ ਦੇ ਫੁੱਲ ਦੀ ਮਹਿਕ ਦੇਖ ਕੇ ਪਰਖ ਲੈਂਦਾ ਵੀ ਗੁਲਾਬ ਦੇ ਫੁੱਲ ਦੀ ਮਹਿਕ ਹੈ, ਇਹ ਮਿੱਠਾ ਇਹ ਖੱਟਾ ਹੈ। ਕਹਿੰਦੇ ਪਰਮਾਤਮਾ ਬਸ ਆਹੀ ਰੂਪ ਹੈ, ਇੱਕ ਉਹ ਸੂਖਮ ਹੈ, ਮਹਿਸੂਸ ਕੀਤਾ ਜਾ ਸਕਦਾ ਹੈ। ਹਵਾ ਚੱਲਦੀ ਹੈ ਨਾ, ਹਵਾ ਤੇ ਕੋਈ ਕੱਪੜੇ ਤਾਂ ਨਹੀਂ ਪਾਏ ਹੋਏ ਜਾਂ ਉਹਦਾ ਰੂਪ ਕਿੱਦਾਂ ਦਾ ਮਹਿਸੂਸ ਹੋ ਰਹੀ ਹੈ ਵੀ ਅੱਜ ਪੱਛੋਂ ਦੇ ਬੁੱਲੇ ਆ ਰਹੇ ਨੇ। ਹੁਣ ਹਵਾ ਪੱਛੋਂ ਨਹੀਂ, ਹੁਣ ਪੁਰਾ ਚੱਲ ਰਿਹਾ ਹੈ, ਮਹਿਸੂਸ ਕਰਦੇ ਹਾਂ, ਸਰੀਰ ਨੂੰ ਪਤਾ ਲੱਗਦਾ ਠੰਡੀ ਆਉਂਦੀ ਹੈ। ਤਿੰਨ ਕਰੋੜ ਰੋਮ ਆ ਸਰੀਰ ਦਾ, ਤਿੰਨ ਕਰੋੜ ਰੋਮ ਆ। ਜਦੋਂ ਹਵਾ ਚੱਲਦੀ ਹੈ ਆਪਣੇ ਸਰੀਰ ਨੂੰ ਪਤਾ ਲੱਗਣ ਲੱਗ ਜਾਂਦਾ ਵੀ ਠੰਡੀ ਹਵਾ ਆ ਗਈ, ਮੇਰੇ ਪਸੀਨਾ ਜਿਹੜਾ ਆਇਆ ਸੀ, ਰੋਮ ਖੁੱਲੇ ਸੀ, ਉਹਨਾਂ ਨੂੰ ਠੰਡੀ ਹਵਾ ਲੱਗ ਰਹੀ ਹੈ। ਸਰੀਰ ਮਹਿਸੂਸ ਕਰਕੇ ਦੱਸਦਾ ਵੀ ਅੱਜ ਪੱਛੋਂ ਦੀ ਹਵਾ ਚੱਲ ਰਹੀ ਹੈ, ਅੱਜ ਪੂਰਬ ਚੱਲ ਰਿਹਾ, ਅੱਜ ਦੱਖਣ ਗਰਮ ਹੋ ਰਿਹਾ ਮੌਸਮ, ਅੱਜ ਦੱਖਣ ਤੋਂ ਆ ਰਹੀ ਹੈ। ਇਹ ਮਹਿਸੂਸ ਕਰਦੇ ਹਾਂ। ਬਸ ਕਬੀਰ ਜੀ ਕਹਿੰਦੇ ਪਰਮਾਤਮਾ ਨੂੰ ਵੀ ਮਹਿਸੂਸ ਹੀ ਕਰਨਾ ਹੈ, ਉਹਦੀ ਖੋਜ ਉਹਦੇ ਅੰਤ ਤੱਕ ਨਹੀਂ ਜਾਣਾ, ਨਾ ਅੱਜ ਤੱਕ ਕੋਈ ਗਿਆ। ਤਿੰਨ ਯੁੱਗ ਬੀਤ ਗਏ, ਚੌਥਾ ਕਲਯੁੱਗ ਵੀ ਜਾ ਰਿਹਾ ਹੈ, ਪਰ ਕਹਿੰਦੇ ਉਹਦਾ ਅੰਤ ਨਾ ਕਿਸੇ ਨੇ ਪਾਇਆ, ਨਾ ਕੋਈ ਪਾ ਸਕਦਾ ਹੈ। ਬਸ ਪਰਮਾਤਮਾ ਦਾ ਅੰਤ ਜੇ ਪਾਉਣਾ, ਉਹਦੇ ਨਾਮ ਦਾ, ਉਹਦੇ ਨਾਮ ਨੂੰ ਜਪਣਾ, ਉਹਦੇ ਨਾਮ ਦੀ ਕਮਾਈ ਕਰਨੀ ਹੈ, ਕਿਸੇ ਦਾ ਬੁਰਾ ਨਹੀਂ ਕਰਨਾ। ਰੋਜ਼ ਆਪਣੇ ਇਸ਼ਟ ਧਰਮ ਮੁਤਾਬਕ ਪਰਮਾਤਮਾ ਦੇ ਦਰ ਦੇ ਉੱਤੇ ਜਾ ਕੇ ਆਪਣੇ ਮੰਦਰ ਮਸੀਤ ਜਾਣ ਵਾਲੇ ਨੇ। ਮੁਸਲਮਾਨਾਂ ਵਾਸਤੇ ਮਸੀਤ ਟਿਕ ਗਈ ਹੈ, ਹਿੰਦੂਆਂ ਵਾਸਤੇ ਮੰਦਰ ਟਿਕ ਗਿਆ, ਸਿੱਖਾਂ ਵਾਸਤੇ ਗੁਰੂ ਘਰ ਤੇ ਬੁੱਧੀਆਂ ਵਾਸਤੇ ਮਦਰਸਾ ਬਣ ਗਿਆ ਹੈ। ਉਹਨੂੰ ਵੀ ਗੁਰੂ ਘਰ ਹੀ ਕਹਿੰਦੇ, ਪਰ ਬੋਲੀ ਹੈ ਫਾਰਸੀ ਦੀ, ਉਹਨੂੰ ਮਦਰਸਾ ਕਹਿ ਦਿੰਦੇ ਨੇ। ਉਹ ਹੈ ਤਾਂ ਸਾਰੇ ਗੁਰੂ ਘਰ ਹੀ। ਜਿੱਥੇ ਰੱਬ ਦੀ ਗੱਲ ਹੋਵੇ, ਜਿੱਥੇ ਸਾਰਿਆਂ ਨੂੰ ਇੱਕੋ ਜਿਹਾ ਸਨਮਾਨ ਮਿਲਦਾ ਹੋਵੇ, ਉਹ ਗੁਰੂ ਘਰ ਹੈ।
ਪਹਿਲਾਂ ਪੰਗਤ ਹੈ, ਫਿਰ ਸੰਗਤ ਹੈ। ਸਤਿਗੁਰੂ ਜੀ ਕਹਿੰਦੇ ਮੈਂ ਪੰਗਤ ਦੇ ਵਿੱਚ ਵਸਦਾ। ਹੁਣ ਪੰਗਤ ਵਿੱਚ ਕੌਣ ਬੈਠੇਗੀ? ਗੁਰੂ ਦੀ ਸੰਗਤ। ਹੁਣ ਸੰਗ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਮੈਂ ਉਹ ਸੰਗਤ ਦੇ ਵਿੱਚ ਵਸਦਾ ਜਿਨ੍ਹਾਂ ਦੇ ਵਿੱਚ ਹਿਰਦੇ ਵਿੱਚ ਕੋਈ ਭਾਵਨਾ ਨਹੀਂ ਹੈ, ਕੋਈ ਈਰਖਾ ਨਹੀਂ ਵੀ ਆ ਛੋਟੀ ਜਾਤੀ ਦਾ ਵੱਡੀ ਜਾਤੀ ਦਾ ਬੈਠਾ, ਇਹ ਗੰਦੇ ਕੱਪੜੇ ਪਾਈ ਬੈਠਾ, ਮੈਂ ਸਾਫ਼ ਪਾਏ ਹੋਏ ਨੇ। ਜਿੱਥੇ ਮਤਭੇਦ ਖਤਮ ਹੋ ਗਿਆ, ਕਹਿੰਦੇ ਉੱਥੇ ਮੇਰਾ ਵਾਸਾ ਹੈ। ਉਹਨਾਂ ਰੂਹਾਂ ਦੇ ਵਿੱਚ ਮੈਂ ਗਰੀਬ ਦੇ ਦਿਲ ਦੇ ਵਿੱਚ ਵਸਦਾ। ਗਰੀਬ ਕੌਣ ਹੈ? ਜਿਹਨੂੰ ਭਰੋਸਾ ਹੈ, ਇੱਕ ਦਾ ਬਣਿਆ ਹੋਇਆ ਹੈ। ਆਓ ਸਤਿਗੁਰ ਪਾਤਸ਼ਾਹ ਦੀ ਕਿਰਪਾ।